ਪਰਮਾਤਮਾ ਕਰਮ ਕ੍ਰਿਤ ਨੂੰ ਨਹੀਂ ਦੇਖਦਾ, ਕਰਮ ਵਿਚਾਰ ਨੂੰ ਦੇਖਦਾ ਹੈ। ਪਰਮਾਤਮਾ ਇਹ ਨਹੀਂ ਦੇਖਦਾ ਮੈਂ ਕੀਤਾ ਕੀ ਹੈ, ਪਰਮਾਤਮਾ ਇਹ ਦੇਖਦਾ ਮੈਂ ਸੋਚਿਆ ਕੀ ਹੈ। ਪਰਮਾਤਮਾ ਮੇਰੀ ਕਰਨੀ ਨਹੀਂ ਦੇਖਦਾ, ਪਰਮਾਤਮਾ ਮੇਰੀ ਸੋਚਣੀ ਦੇਖਦਾ ਹੈ। ਜਿਸ ਕਰਮ ਨਾਲ ਮੇਰੀ ਸੋਚਣੀ ਨਹੀਂ, ਜਿਸ ਕਰਮ ਨਾਲ ਮੇਰੇ ਵਿਚਾਰ ਨਹੀਂ, ਜਿਸ ਕਰਮ ਨਾਲ ਮੇਰਾ ਹਿਰਦਾ ਨਹੀਂ, ਉਸ ਕਰਮ ਦੇ ਅੰਦਰ ਸੰਸਕਾਰ ਨਹੀਂ ਬਣਦੇ, ਨਹੀਂ ਬਣਦੇ। ਉਹ ਕਰਮ ਕੇਵਲ ਕਰਮ ਕਾਂਡ ਬਣ ਜਾਂਦਾ ਹੈ। ਸਰੀਰ ਨਾਸ ਹੋਇਆ, ਉਹ ਕਰਮ ਵੀ ਨਾਸ ਹੋ ਗਿਆ, ਕੁਛ ਵੀ ਨਹੀਂ, ਕੁਛ ਵੀ ਨਹੀਂ। ਪਰ ਜੋ ਮੈਂ ਕਰਮ ਕੀਤਾ ਹੈ, ਉਹਦੇ 'ਚ ਮੇਰਾ ਮਨ ਹੈ। ਇਹ ਕਰਮ ਮੇਰੇ ਤਨ ਦੇ ਖਤਮ ਹੋਣ ਦੇ ਨਾਲ ਖਤਮ ਨਹੀਂ ਹੋਏਗਾ, ਮੇਰੇ ਮਨ ਦਾ ਹਿੱਸਾ ਬਣ ਗਿਆ। ਮਨ ਸੂਖਸ਼ਮ ਸਰੀਰ ਹੈ, ਚਿਤਾ ਤੇ ਤਨ ਨੂੰ ਜਲਾਇਆ ਜਾ ਸਕਦਾ ਹੈ, ਮਨ ਨੂੰ ਨਹੀਂ। ਕਬਰ ਦੇ ਵਿੱਚ ਤਨ ਨੂੰ ਪਾਇਆ ਜਾ ਸਕਦਾ ਹੈ, ਮਨ ਨੂੰ ਨਹੀਂ, ਸੂਖਸ਼ਮ ਸਰੀਰ ਨੂੰ ਨਹੀਂ। ਉਹ ਸਾਰਾ ਕੀਤਾ ਹੋਇਆ ਸੂਖਸ਼ਮ ਸਰੀਰ ਦਾ ਹਿੱਸਾ ਬਣ ਜਾਂਦਾ ਹੈ, ਉਸੇ ਨੂੰ ਕਹਿੰਦੇ ਨੇ ਚਿੱਤਰ ਗੁਪਤ। ਇਹ ਤਨ ਪ੍ਰਗਟ ਚਿੱਤਰ ਹੈ, ਮੈਂ ਤੁਹਾਨੂੰ ਦੇਖ ਲਿਆ, ਤੁਸੀਂ ਮੈਨੂੰ ਦੇਖ ਲਿਆ, ਪਰ ਮੇਰਾ ਮਨ ਉਹ ਤੇ ਚਿੱਤਰ ਗੁਪਤ ਹੈ। ਤੁਹਾਨੂੰ ਕੀ ਪਤਾ ਮੇਰਾ ਇਹ ਗੁਪਤ ਚਿੱਤਰ ਕੀ ਹੈ? ਤੇ ਗੁਪਤ ਹੈ, ਪ੍ਰਮਾਤਮਾ ਨੇ ਗੁਪਤ ਰੱਖਿਆ। ਤੇ ਮੈਨੂੰ ਕੀ ਪਤਾ ਤੁਹਾਡਾ ਇਹ ਚਿੱਤਰ ਗੁਪਤ ਕੀ ਹੈ? ਪਰਮਾਤਮਾ ਇਸ ਪ੍ਰਗਟ ਚਿੱਤਰ ਦੇ ਮੁਤਾਬਕ ਫੈਸਲਾ ਨਹੀਂ ਕਰਦਾ, ਚਿੱਤਰ ਗੁਪਤ ਦੇ ਮੁਤਾਬਕ ਫੈਸਲਾ ਕਰਦਾ। ਚਿੱਤਰ ਗੁਪਤ ਜਬ ਲੇਖਾ ਮੰਗੇ, ਜਦ ਇਸ ਚਿੱਤਰ ਗੁਪਤ ਨੇ ਲੇਖਾ ਪੇਸ਼ ਕਰ ਦੇਣਾ ਹੈ, ਸਾਰੀ ਲਿਖਤ ਸਾਹਮਣੇ ਆ ਜਾਣੀ। ਜੋ ਕੁਝ ਮਨ ਕਰਕੇ ਕੀਤਾ ਜਾਂਦਾ ਹੈ, ਨਾਸ ਨਹੀਂ ਹੁੰਦਾ, ਮਨ ਦਾ ਹਿੱਸਾ ਬਣਦਾ ਹੈ। ਮੈਂ ਦੁਹਰਾ ਦਿਆਂ, ਜਿਹੜੀ ਭੋਜਨ ਦੀ ਬੁਰਕੀ ਕੰਠ ਤੋਂ ਥੱਲੇ ਚਲੀ ਗਈ ਹੈ, ਸਰੀਰ ਦਾ ਹਿੱਸਾ ਬਣੇਗੀ, ਮਾਸ ਬਣੇਗੀ, ਚਰਬੀ ਬਣੇਗੀ, ਖੂਨ ਬਣੇਗੀ, ਕੁਛ ਨਾ ਕੁਛ ਤੇ ਬਣੇਗੀ। ਜਿਹੜਾ ਕਰਮ ਮੈਂ ਮਨ ਕਰਕੇ ਕੀਤਾ, ਉਹ ਮੇਰੇ ਮਨ ਦਾ ਹਿੱਸਾ ਬਣ ਗਿਆ, ਸੰਸਕਾਰ ਬਣ ਗਿਆ। ਅਕਸਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਜਿਤਨੀਆਂ ਬੁਰਾਈਆਂ ਮਨੁੱਖ ਕਰਦਾ ਹੈ, ਮਨ ਕਰਕੇ ਕਰਦਾ ਹੈ। ਬੁਰਾਈਆਂ ਸਾਰੀਆਂ ਦੀਆਂ ਸਾਰੀਆਂ ਮਨ ਦਾ ਹਿੱਸਾ ਬਣ ਜਾਂਦੀਆਂ। ਅਕਸਰ ਜਦ ਨਾਮ ਜਪਦਾ ਹੈ, ਮਨ ਕਰਕੇ ਨਹੀਂ ਜਪਦਾ। ਮਨ ਕਰ ਕਭੂ ਨਾ ਹਰ ਗੁਣ ਗਾਇਆ, ਤੋ ਪ੍ਰਭੂ ਦਾ ਨਾਮ ਮਨ ਦਾ ਹਿੱਸਾ ਨਹੀਂ ਬਣਦਾ। ਰੋਜ਼ ਰੋਜ਼ ਕ੍ਰਿਤ ਚੰਗੀ ਹੁੰਦੀ ਜਾ ਰਹੀ ਹੈ, ਭਗਵਾਨ ਦੀ ਤਰ੍ਹਾਂ ਦਿਖਾਈ ਦਿੰਦਾ ਹੈ। ਰੋਜ਼ ਰੋਜ਼ ਨੀਅਤ ਮਾੜੀ ਹੁੰਦੀ ਜਾ ਰਹੀ, ਅੰਦਰੋਂ ਸ਼ੈਤਾਨ ਬਣਦਾ ਜਾ ਰਿਹਾ। ਪਰਮਾਤਮਾ ਦੇ ਸਾਹਮਣੇ ਜਦ ਚਿੱਤਰ ਗੁਪਤ ਪੇਸ਼ ਆਉਂਦਾ ਹੈ, ਇਨਸਾਨ ਦਾ ਨਹੀਂ, ਸ਼ੈਤਾਨ ਦਾ। ਇਹ ਮੈਂ ਅਰਜ਼ ਕਰਦੇ ਹਾਂ, ਪਰਮਾਤਮਾ ਕ੍ਰਿਤ ਨਹੀਂ ਦੇਖਦਾ, ਨੀਅਤ ਦੇਖਦਾ। ਕਿਰਦਾਰ ਨਹੀਂ ਦੇਖਦਾ, ਵਿਚਾਰ ਦੇਖਦਾ। ਪ੍ਰਗਟ ਚਿੱਤਰ ਨੂੰ ਨਹੀਂ ਦੇਖਦਾ, ਗੁਪਤ ਚਿੱਤਰ ਨੂੰ ਦੇਖਦਾ।
ਤੋ ਮੈਂ ਅਰਜ਼ ਕਰ ਰਿਹਾ ਸੀ, ਦੋ ਦੂਰੀਆਂ ਪਰਮਾਤਮਾ ਤੇ ਲਾਗੂ ਹੁੰਦੀਆਂ ਨੇ। ਹੇ ਪ੍ਰਭੂ, ਤੂੰ ਮੇਰੀ ਸਮਝ ਤੋਂ ਦੂਰ ਹੈ। ਨਾ ਸਮਝੀ, ਨਾ ਸਮਝੀ, ਅਗਿਆਨ ਹੈ ਤੇ ਅੰਧੇਰਾ ਹੈ। ਅੰਧੇਰਾ ਦੋ ਕਾਰਨਾਂ ਕਰਕੇ ਹੋ ਸਕਦਾ ਹੈ। ਬੜੇ ਧਿਆਨ ਨਾਲ ਸੁਣਨਾ, ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ, ਬਲਕਿ ਸਾਰੀ ਦੁਨੀਆ ਮੈਂ ਘੁੰਮਿਆ, ਕੈਨੇਡਾ ਜੈਸੇ ਸਿਆਣੇ ਤੇ ਕਿਧਰੇ ਵੀ ਨਹੀਂ ਮਿਲੇ, ਖਾਸ ਕਰਕੇ ਵੈਨਕੂਵਰ ਜੈਸੇ। ਇਸ ਵਾਸਤੇ ਥੋੜ੍ਹਾ ਮੈਨੂੰ ਸੋਚ ਕੇ ਕਹਿਣਾ, ਬੜੇ ਸਿਆਣੇ। ਬਾਤ ਨੂੰ ਬਤੰਗੜ ਕਿਵੇਂ ਬਣਾਉਣਾ ਹੈ, ਬਾਲ ਦੀ ਖਲ ਕਿਵੇਂ ਲਾਣੀ ਹੈ, ਯਕੀਨ ਜਾਣੋ ਮੈਂ ਵੀ ਇੱਥੋਂ ਹੀ ਸਿੱਖਿਆ, ਮੈਨੂੰ ਉਂਝ ਨਹੀਂ ਆਉਂਦਾ ਸੀ। ਆ ਵੀ ਅਰਜ਼ ਕਰ, ਆ ਵੀ ਅਰਜ਼ ਕਰ, ਹਕੀਕਤ ਹੈ, ਸਚਾਈ ਹੈ। ਅਗਿਆਨ ਅੰਧੇਰੇ ਸੂਝਸ ਨਾਹੀ, ਬੌੜ ਬੌੜ ਭਰਮਾਤਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਹ ਕੀਮਤੀ ਬੋਲ, ਜਿਨ੍ਹਾਂ ਨੂੰ ਦਿਨ ਦੇ ਸਮੇਂ ਦਾਸ ਤੁਹਾਡੇ ਸਾਹਮਣੇ ਜੋ ਹੈ ਚਲਾ ਰਿਹਾ, ਬੜੀ ਅਗੰਮੀ ਵਿਚਾਰ ਲੱਗਦਾ, ਅਗੰਮੀ ਗਾਥਾਵਾਂ ਇਹਨਾਂ ਦੇ ਜੋ ਹੈ ਛੁਪੀਆਂ ਹੋਈਆਂ ਨੇ। ਉਸੇ ਨੂੰ ਮੈਂ ਖੋਲ੍ਹਣ ਦੀ ਕੋਸ਼ਿਸ਼ ਤੇ ਯਤਨ ਦੇ ਚਾਂ ਥੋੜ੍ਹਾ ਜਿਹਾ ਮੈਂ ਦਾਅਵਾ ਕਰਾਂ, ਇਸ ਨੂੰ ਚਾਹੇ ਹੰਕਾਰ ਸਮਝਣਾ ਠੀਕ ਹੈ। ਜਿਸ ਅਵਸਥਾ ਨੂੰ ਮੈਂ ਬਿਆਨ ਕਰਾਂਗਾ ਇਹ ਅਵਸਥਾ ਮੇਰੀ ਨਹੀਂ ਹੈ, ਪਰ ਇਸ ਅਵਸਥਾ ਦੀ ਸਮਝ ਆ ਗਈ ਹੈ, ਬਸ ਇੰਨੀ ਗੱਲ ਮੈਂ ਕਬੂਲ ਕਰਦਾ ਇਹ ਅਵਸਥਾ ਮੇਰੀ ਨਹੀਂ, ਕਿਉਂਕਿ ਉਸ ਅਵਸਥਾ 'ਚ ਪਹੁੰਚ ਕੇ ਮਨੁੱਖ ਰੱਬ ਦਾ ਰੂਪ ਹੋ ਜਾਂਦਾ, ਸੰਤ ਹੋ ਜਾਂਦਾ। ਤੇ ਮੈਂ ਸਤਿਗੁਰਾਂ ਦੀ ਹਜ਼ੂਰੀ 'ਚ ਪੂਰਨ ਸਚਾਈ ਬਿਆਨ ਕਰਦਿਆਂ ਨਾ ਕੋਈ ਮੈਂ ਸੰਤ, ਨਾ ਮੇਰੀ ਉਹ ਅਵਸਥਾ, ਔਰ ਇਸ ਨੂੰ ਮੇਰੀ ਫੋਕੀ ਨਿਰਮਾਣਤਾ ਵੀ ਨਾ ਸਮਝਣਾ, ਸਚਾਈ। ਹਾਂ, ਮੈਨੂੰ ਸਮਝ ਆ ਗਈ, ਪਤਾ ਚੱਲ ਗਿਆ। ਇਤਨੀ ਗੱਲ ਆਖਣ ਨੂੰ ਤੁਸੀਂ ਹੰਕਾਰ ਸਮਝ ਲਓ, ਤੁਹਾਡੀ ਬਸ। ਮੈਨੂੰ ਸਮਝ ਆ ਗਈ ਹੈ, ਅਜੇ ਪੂਰਨਤਾ ਨਹੀਂ ਹੈ। ਕੀ ਹੋਇਆ 48 ਸਾਲ ਤੋਂ ਕਥਾ ਕਰ ਰਹੇ ਹਾਂ, ਕੀ ਹੋਇਆ ਨਿਤਨੇਮ ਕਰ ਲੈਣਾ, ਕੀ ਹੋਇਆ ਤੇ ਤੂੰ ਅੰਮ੍ਰਿਤ ਛਕ ਲਿਆ, ਕੀ ਹੋਇਆ ਤੂੰ ਗੁਰੂ ਦਾ ਬਾਣਾ ਪਾ ਲਿਆ, ਅਜੇ ਗੁਰੂ ਦਾ ਸੁਭਾਅ ਨਹੀਂ ਹੈ, ਨਹੀਂ ਹੈ, ਨਹੀਂ ਹੈ। ਇਤਨੀ ਮੈਨੂੰ ਸਮਝ ਆ ਗਈ ਹੈ, ਇਹ ਵੀ ਸਮਝ ਆ ਗਈ ਹੈ। ਸਮਝ ਤੇ ਬਥੇਰਿਆਂ ਨੂੰ ਨਹੀਂ ਆਉਂਦੀ, ਬੜਾ ਦਾਅਵਾ ਕਰਦੇ ਨੇ ਅਸੀਂ ਜਾਣ ਲਿਆ, ਸਭ ਕੁਝ ਪਤਾ, ਬਸ ਇਸੇ ਕਰਕੇ ਵਿਖਾਦ ਹੈ, ਇਸੇ ਕਰਕੇ ਵਿਖਾਦ ਹੈ। ਇਹ ਵੀ ਮੈਂ ਅਰਜ਼ ਕਰਾਂ, ਬਹੁਤਾ ਵਿਖਾਦ ਸੰਸਾਰ ਦੇ ਵਿੱਚ ਇਸੇ ਨਾ ਸਮਝੀ। ਅੰਧੇਰਾ ਅਗਿਆਨ ਕਰਕੇ ਆਉਂਦਾ ਹੈ, ਅਗਿਆਨ ਅੰਧੇਰਾ ਦੋ ਕਾਰਨਾਂ ਕਰਕੇ ਆਉਂਦਾ ਹੈ।
ਇੱਕ ਤੇ ਬਾਹਰ ਅੰਧੇਰਾ ਹੈ, ਸੂਰਜ ਨਹੀਂ ਹੈ, ਕਿਉਂਕਿ ਸੂਰਜ ਇੱਕ ਸਮੇਂ ਸਾਰੀ ਪ੍ਰਿਥਵੀ ਤੇ ਚਾਨਣਾ ਨਹੀਂ ਕਰਦਾ, ਅੱਧੇ ਭਾਗ 'ਚ ਅੰਧੇਰਾ ਰਹਿੰਦਾ ਹੈ। ਦੂਜਾ ਇਹ ਵੀ ਅਰਜ਼ ਕਰਦੇ ਹਾਂ, ਅੰਧੇਰਾ ਜ਼ਿਆਦਾ ਹੁੰਦਾ ਹੈ, ਰੋਸ਼ਨੀ ਘੱਟ ਹੁੰਦੀ ਹੈ। ਸਾਗਰ ਤਿੰਨ ਹਿੱਸੇ ਹੈ ਨਾ, 60 ਫੁੱਟ ਤੱਕ ਰੋਸ਼ਨੀ ਜਾਂਦੀ ਹੈ, ਸੋ ਸਾਗਰ ਜੋ ਹੈ ਸੂਰਜ ਦੀ ਥੱਲੇ ਤੇ ਅੰਧੇਰਾ ਹੀ ਹੈ। ਜ਼ਮੀਨ ਦੇ ਅੱਧੇ ਭਾਗ ਦੇ ਵਿੱਚ ਵੀ ਅੰਧੇਰਾ ਹੈ, ਅੰਧਕਾਰ ਰਹਿੰਦਾ। ਇੱਕ ਤੇ ਇਹ ਅੰਧੇਰਾ ਹੈ, ਸੂਰਜ ਨਹੀਂ ਹੈ, ਅੰਧਕਾਰ ਹੈ, ਮੱਸਿਆ ਦੀ ਰਾਤ ਹੈ, ਅੰਧੇਰਾ ਹੈ। ਦੂਸਰਾ ਅੰਧੇਰਾ, ਅੱਖਾਂ ਦੇ ਚ ਰੋਸ਼ਨੀ ਨਹੀਂ ਹੈ, ਅੰਧਾ ਹੈ, ਭਾਵੇਂ ਸੂਰਜ ਚੜ੍ਹਿਆ ਪਰ ਅੰਧਾ ਹੈ। ਦਾਸ ਦੇ ਨਾਲ ਗਾਲਬਨ 10 ਸਾਲ ਤੱਕ ਇੱਕ ਐਸਾ ਸੱਜਣ ਰਿਹਾ, ਗਿਆਨੀ ਭਗਵਾਨ ਸਿੰਘ, ਬੜੇ ਚੋਟੀ ਦੇ ਸੰਗੀਤਕਾਰ ਸਨ, ਜਨਮ ਤੋਂ ਨੇਤਰਹੀਣ ਸਨ। ਅੱਜ ਕੱਲ੍ਹ ਇੱਕ ਬਹੁਤ 35-40 ਸਾਲ ਤੋਂ ਕਵੀ ਚੱਲਦੇ ਨੇ, ਗਿਆਨੀ ਜੈ ਸਿੰਘ ਸ਼ੁਗਲ, ਨੇਤਰਹੀਣ ਨੇ। ਰਾਏਪੁਰ ਦੀ ਗੱਲ, 12 ਵਜੇ ਸਮਾਪਤੀ ਹੋਈ ਤੇ ਮੈਂ ਆਪਣੇ ਕਮਰੇ ਦੀ ਤਰਫ ਜਾਣ ਲੱਗਾ। ਪਹਿਲੇ ਕਮਰਾ ਭਾਈ ਭਗਵਾਨ ਸਿੰਘ ਜੀ ਦਾ ਸੀ। ਬੈਠੇ ਸਨ, ਬੱਤੀ ਜਲ ਰਹੀ ਸੀ, ਜਨਮ ਤੋਂ ਨੇਤਰਹੀਣ ਸਨ। ਮੈਂ ਸੁਤੇ ਸਿੱਧ ਬੈਠ ਗਿਆ, ਪਤਾ ਨਹੀਂ ਕੀ ਮਜ਼ਾਕ ਮੈਨੂੰ ਸੁਝੀ। ਮੈਂ ਕਿਹਾ, ਗਿਆਨੀ ਜੀ, ਤੁਹਾਡੇ ਲਈ ਤੇ ਦਿਨ ਵੀ ਰਾਤ ਹੈ, ਰਾਤ ਵੀ ਰਾਤ ਹੈ। ਸੁਤੇ ਸਿੱਧ ਕਹਿ, ਮੈਂ ਬੱਤੀ ਜਲਦੀ ਹੋਈ ਸੀ। ਮੈਂ ਕਿਹਾ, ਤੁਹਾਡੇ ਲਈ ਤੇ ਦਿਨ ਵੀ ਰਾਤ ਹੈ, ਰਾਤ ਵੀ ਰਾਤ ਹੈ, ਦਿਨ ਵੀ ਅੰਧੇਰਾ ਹੈ, ਰਾਤ ਵੀ ਅੰਧੇਰਾ ਹੈ। ਕਹਿਣ ਲੱਗੇ, Maskeen Ji, ਤੁਹਾਡੀ ਜਾਣਕਾਰੀ 'ਚ ਮੈਂ ਵਾਅਦਾ ਕਰਾਂ, ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਕੋਈ ਗਿਆਨ। ਦੰਗ ਰਹਿ ਗਿਆ ਮੈਂ। ਮੈਂ ਕਿਹਾ, ਜਨਮ ਤੋਂ ਅੰਧਾ ਹੈ, ਕਹਿੰਦਾ ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ। ਫਿਰ ਇਸ ਨੂੰ ਮੈਂ ਗਹਿਰਾਈ ਨਾਲ ਲਿਆ, ਕਿਉਂਕਿ ਉਹ ਅਰਥ ਬੋਧ ਦੇ ਵੀ ਗਿਆਨੀ ਸਨ, ਸਿਆਣੇ ਸਨ, ਸਿਰਫ ਕੀਰਤਨ ਨਹੀਂ ਕਰਦੇ ਸਨ, ਗੁਰਬਾਣੀ ਦੀ ਕੁਝ ਵਿਚਾਰਧਾਰਾ ਵਿੱਚ ਵੀ ਡੁੱਬੇ ਹੋਏ ਸਨ। ਸ਼ਾਇਦ ਰਾਤ ਨੂੰ ਬੈਠੇ ਹੋਣ ਇਸੇ ਵਿਚਾਰ ਵਿੱਚ। ਮੈਨੂੰ ਕਹਿਣ ਲੱਗੇ, Maskeen Ji, ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ। ਉਦੋਂ ਮੈਨੂੰ ਖਿਆਲ ਆਇਆ, ਅੰਧੇਰੇ ਨੂੰ ਵੇਖਣ ਵਾਸਤੇ ਵੀ ਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਨਹੀਂ ਤੇ ਕਿਵੇਂ ਦਿਖਾਈ ਦੇਗਾ ਅੰਧੇਰਾ? ਆਪ ਇਤਨੇ ਸਿਆਣੇ ਬੈਠੇ।
ਅੰਧਕਾਰ ਨੂੰ ਦੇਖਣ ਵਾਸਤੇ ਵੀ ਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ। ਉਦੋਂ ਖਿਆਲ ਆਇਆ ਅੰਧੇ ਨੂੰ ਅੰਧੇਰਾ ਨਹੀਂ ਦਿਖਾਈ। ਦੂਸਰਾ ਨੁਕਤਾ, ਜਿਹਨੂੰ ਅੰਧੇਰਾ ਦਿਖਾਈ ਦਿੰਦਾ ਹੈ ਉਹਨੂੰ ਰੋਸ਼ਨੀ ਵੀ ਦਿਖਾਈ ਦੇ ਸਕਦੀ, ਕਿਉਂਕਿ ਅੱਖਾਂ ਦੇ ਵਿੱਚ ਰੋਸ਼ਨੀ ਹੈ। ਮੂਰਖ ਨੂੰ ਮੂਰਖਤਾ ਨਹੀਂ ਦਿਖਾਈ ਦਿੰਦੀ, ਮੂੜ ਨੂੰ ਮੂੜਪਣਾ ਨਹੀਂ ਦਿਖਾਈ ਦਿੰਦਾ। ਅਗਰ ਮੂਰਖ ਨੂੰ ਆਪਣੀ ਮੂੜਤਾ ਦਿਖਾਈ ਦੇਣ ਲੱਗ ਪਏ, ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੂਰਖਤਾ ਖਤਮ ਹੋ ਗਈ, ਗਿਆਨੀ ਹੋ ਗਏ, ਗਿਆਨੀ ਹੋ ਗਏ। ਪਾਪੀ ਨੂੰ ਪਾਪ ਨਹੀਂ ਦਿਖਾਈ ਦਿੰਦਾ, ਕਰੀ ਜਾ ਰਿਹਾ, ਕਰੀ ਜਾ ਰਿਹਾ, ਨਹੀਂ ਦਿਖਾਈ ਦਿੰਦਾ। ਮੂਰਖ ਨੂੰ ਮੂਰਖਤਾ ਨਹੀਂ ਦਿਖਾਈ ਦਿੰਦੀ, ਕਿਉਂਕਿ ਦੇਖਣ ਵਾਸਤੇ ਵੀ ਤੇ ਗਿਆਨ ਚਾਹੀਦਾ, ਸਮਝ ਚਾਹੀਦੀ ਹੈ। ਜਿਸ ਦਿਨ ਕਿਸੇ ਨੂੰ ਅੰਧੇਰਾ ਦਿਖਾਈ ਦੇਵੇ, ਉਸ ਅੰਧੇ ਨੂੰ ਅੰਧਾ ਕਹਿਣ ਦੀ ਲੋੜ ਨਹੀਂ, ਦਿਖਾਈ ਦਿੰਦਾ। ਅੰਧੇਰਾ ਦਿਖਾਈ ਦੇਣ ਲੱਗ ਪਿਆ, ਇਹਨੂੰ ਰੋਸ਼ਨੀ ਵੀ ਦਿਖਾਈ ਦੇਗੀ। ਜਿਹਨੂੰ ਆਪਣੀ ਮੂਰਖਤਾ ਦਿਖਾਈ ਦੇਣ ਲੱਗ ਪਈ ਹੈ, ਗਲਤੀਆਂ ਦਿਖਾਈ ਦੇਣ ਲੱਗ ਪਈਆਂ ਨੇ, ਯਕੀਨ ਜਾਣੋ ਇਹਨੂੰ ਸੁਧਾਰ ਵੀ ਦਿਖਾਈ ਦੇਗਾ। ਸਾਰੀ ਜ਼ਿੰਦਗੀ ਮਨੁੱਖ ਗਲਤੀਆਂ ਕਰਦਾ, ਗਲਤੀਆਂ ਦਿਖਾਈ ਨਹੀਂ ਦਿੰਦੀ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੇ, ਭੁੱਲ ਤੇ ਭੁੱਲ ਕਰੀ ਜਾ ਰਿਹਾ, ਭੁੱਲ ਤੇ ਭੁੱਲ ਕਰੀ ਜਾ ਰਿਹਾ, ਭੁੱਲ ਦਿਖਾਈ ਨਹੀਂ ਦਿੰਦੀ। ਅੰਧੇ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ। ਦੂਸਰਾ ਹੋਰ ਅਰਜ਼ ਕਰਦੇ ਹਾਂ, ਜਿਨ੍ਹਾਂ ਦੀਆਂ ਅੱਖਾਂ ਅੰਧੀਆਂ ਨੇ, ਐਸੇ ਅੰਧਿਆਂ ਦੀ ਤਾਦਾਦ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ, ਪ੍ਰਿਥਵੀ ਤੇ ਜ਼ਿਆਦਾ ਨਹੀਂ ਨੇ। ਪਰ ਜਿਹੜੇ ਮਨ ਦੇ ਅੰਧੇ ਨੇ, ਇਹਨਾਂ ਅੰਧਿਆਂ ਨਾਲ ਤੇ ਸਾਰਾ ਸੰਸਾਰ ਭਰਿਆ ਪਿਆ। ਅੰਧੀ ਕਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ। ਸਤਿਗੁਰ ਦੀ ਬਾਣੀ। ਸਭ ਕੁਝ ਅੰਧੇਰੇ 'ਚ ਹੀ ਹੋ ਰਿਹਾ, ਅੰਧੇਰੇ 'ਚ ਹੋਇਆ ਜੀ ਅਗਿਆਨ। ਇਸ ਵਾਸਤੇ ਸਾਰੇ ਦੁੱਖ ਤੇ ਪਾਪ ਦਾ ਬੀਜ ਅਗਿਆਨ ਹੈ, ਦੁੱਖ ਦਾ ਬੀਜ ਪਾਪ ਨਹੀਂ ਹੈ। ਪਾਪ ਇੱਕ ਬੂਟਾ ਹੈ, ਪਾਪ ਦੇ ਬੂਟੇ ਨੂੰ ਦੁੱਖ ਦਾ ਫਲ ਲੱਗਦਾ ਹੈ, ਲੇਕਿਨ ਪਾਪ ਦਾ ਬੂਟਾ ਅਗਿਆਨ ਤੋਂ ਪੈਦਾ ਹੁੰਦਾ ਹੈ। ਤੇ ਅਗਿਆਨ ਤੋਂ ਵੱਡਾ ਕੋਈ ਪਰਦਾ ਨਹੀਂ। ਅਗਿਆਨ ਅੰਧੇਰੇ ਸੂਝਸ ਨਾਹੀ, ਬੌੜ ਬੌੜ ਭਰਮਾਤਾ। ਅਗਿਆਨ ਇੱਕ ਅੰਧੇਰਾ ਹੈ ਤੇ ਅੰਧੇਰੇ ਤੋਂ ਕੋਈ ਵੱਡਾ ਪਰਦਾ ਨਹੀਂ ਹੈ, ਬਾਹਰ ਵੀ ਤੇ ਅੰਦਰ ਵੀ। ਬਾਹਰ ਬਿਲਕੁਲ ਅੰਧੇਰਾ ਹੋਵੇ, ਆਪ ਇਤਨੇ ਸਾਰੇ ਬੈਠੇ ਹੋ, ਮੈਨੂੰ ਇੱਕ ਵੀ ਨਹੀਂ ਦਿਖਾਈ ਦੇਗਾ, ਤੁਹਾਨੂੰ ਮੈਂ ਨਹੀਂ ਦਿਖਾਵਾਂ। ਅੰਧੇਰਾ, ਅੰਧੇਰਾ ਪਹਾੜਾਂ ਨੂੰ ਢੱਕ ਦਿੰਦਾ ਹੈ, ਅੰਧੇਰਾ ਇਤਨੇ ਵੱਡੇ ਸਾਗਰ ਨੂੰ ਵੀ ਢੱਕ ਦਿੰਦਾ, ਸਮੁੰਦਰ ਵੀ ਨਹੀਂ ਦਿਖਾਈ ਦਿੰਦਾ। ਅੰਧੇਰਾ ਬੜਾ ਬਲਵਾਨ ਹੈ। ਅੰਧੇਰਾ ਜੰਗਲਾਂ ਨੂੰ ਢੱਕ ਦਿੰਦਾ। ਵੱਡਾ ਸ਼ਹਿਰ ਹੈ, ਗੁੱਪ ਅੰਧੇਰਾ ਹੋ ਗਿਆ, ਨਹੀਂ ਦਿਖਾਈ, ਇੱਕ ਬਿਲਡਿੰਗ ਵੀ ਨਹੀਂ ਦਿਖਾਈ, ਇੱਕ ਮਕਾਨ ਵੀ ਨਹੀਂ ਦਿਖਾਈ। ਅੰਧੇਰੇ ਤੋਂ ਵੱਡਾ ਕੋਈ ਪਰਦਾ ਨਹੀਂ ਹੈ। ਅੰਧੇਰਾ ਛਾ ਜਾਏ, ਸੰਸਾਰ ਨਹੀਂ ਦਿਖਾਈ ਦੇਣਾ। ਮਨ ਦੇ ਤਲ ਤੇ ਅਗਿਆਨ ਤੋਂ ਵੱਡਾ ਕੋਈ ਪਰਦਾ ਨਹੀਂ ਹੈ। ਅਗਿਆਨ ਹੈ ਤਾਂ ਭਗਵਾਨ ਨਹੀਂ ਦਿਖਾਈ ਦਿੰਦਾ, ਨਹੀਂ ਦਿਖਾਈ। ਅਗਿਆਨ ਅੰਧੇਰੇ ਸੂਝਸ ਨਾਹੀ, ਬਹੁੜ ਬਹੁੜ ਭਰਮਾਤਾ। ਮੈਂ ਅਰਜ਼ ਕਰਾਂ, ਅੰਧੇਰੇ ਦੇ ਵਿੱਚ ਯਾਤਰਾ ਨਹੀਂ ਹੋ ਸਕਦੀ। ਅੰਧੇਰੇ ਜਦ ਅਸੀਂ ਯਾਤਰਾ ਕਰਦੇ ਹਾਂ, ਗੱਡੀ ਦੀ ਹੈਡਲਾਈਟ ਜਲਾ ਲੈਂਦੇ ਹਾਂ, ਰੋਸ਼ਨੀ 'ਚ ਯਾਤਰਾ ਹੋ ਸਕਦੀ, ਅੰਧੇਰੇ 'ਚ ਨਹੀਂ, ਰਸਤਾ ਹੀ ਨਹੀਂ ਦਿਖਾਈ ਦਿੰਦਾ ਤਾਂ ਚੱਲਣਾ ਕੀ? ਅੰਧੇਰੇ ਦੇ 'ਚ ਲਿਖਣਾ ਪੜ੍ਹਨਾ ਨਹੀਂ ਹੋ ਸਕਦਾ, ਅੰਧੇਰੇ ਦੇ 'ਚ ਕੋਈ ਕੰਮ ਨਹੀਂ ਹੋ ਸਕਦਾ। ਸਾਰਾ ਵਿਕਾਸ ਰੋਸ਼ਨੀ ਦੇ 'ਚ ਆਉਂਦਾ ਹੈ, ਅੰਧੇਰੇ ਦੇ 'ਚ ਨਹੀਂ ਆਉਂਦਾ। ਸਾਰਾ ਧਾਰਮਿਕ ਵਿਕਾਸ ਗਿਆਨ ਦੇ 'ਚ ਆਉਂਦਾ ਹੈ, ਅਗਿਆਨ ਦੇ 'ਚ ਨਹੀਂ ਆਉਂਦਾ। ਹੁਣ ਸੁਣ ਲਓ ਕਬੀਰ ਦਾ ਬੋਲ, ਪਾਪ ਪੁੰਨ ਦੋਏ ਏਕ ਸਮਾਨ, ਨਿਜ ਗੁਣ ਪਾਰਸ ਤਜੋ ਗੁਣ ਆਨ। ਪਾਪ ਤੇ ਪੁੰਨ ਦੋਵੇਂ ਇੱਕੋ ਹੀ ਨੇ, ਇੱਕੋ ਹੀ। ਹੱਦ ਹੋ ਗਈ, ਫਿਰ ਪੁੰਨ ਕਿਉਂ ਕਰੀਏ? ਇਹ ਕੋਈ ਮਾਮੂਲੀ ਪੁਰਸ਼ ਨਹੀਂ ਕਹਿ ਰਿਹਾ, ਕਬੀਰ ਕਹਿ ਰਿਹਾ। ਪਾਪ ਪੁੰਨ ਦੋਏ ਏਕ ਸਮਾਨ, ਕਹਿੰਦੇ ਨੇ ਬਰਾਬਰ, ਦੋਵੇਂ ਬਰਾਬਰ। ਪੁੰਨ ਬਹੁਤ ਵੱਡਾ ਹੈ ਜੀ, ਪਾਪ ਬਹੁਤ ਨੀਵਾਂ ਹੈ, ਕਹਿੰਦੇ ਨਹੀਂ ਦੋਵੇਂ ਬਰਾਬਰ। ਹੱਦ ਹੋ ਗਈ, ਇੱਕ ਸੰਤ ਕਹਿ ਰਿਹਾ, ਵਕਤ ਦਾ ਸਿਰਮੌਰ, ਭਗਤਾਂ ਦੇ ਚੋਂ ਸਿਰਮੌਰ, ਦਾਰਸ਼ਨਿਕ ਫਿਲਾਸਫਰ, ਸਿਆਣਾ ਪੁਰਸ਼ ਐਸਾ ਕਹਿ ਰਿਹਾ, ਪਾਪ ਪੁੰਨ ਦੋਏ ਏਕ ਸਮਾਨ। ਇਸਲਾਮ ਨੇ, ਯਹੂਦੀਆਂ, ਪਾਰਸੀਆਂ ਨੇ, ਈਸਾਈਆਂ ਨੇ, ਪਤਾ ਹੈ ਦੁੱਖ ਦਾ ਕਾਰਨ ਕੀ ਦੱਸਿਆ ਹੈ? ਪਾਪ। ਤੇ ਪਾਪ ਕੀ ਹੁੰਦਾ ਹੈ? ਕਿਸ ਨੂੰ ਪਾਪ ਆਖੋਗੇ? ਉਹ ਕਰਮ ਜਿਸ ਨਾਲ ਕਿਸੇ ਨੂੰ ਚੋਟ ਪਹੁੰਚੇ, ਪਾਪ ਹੈ। ਕਿਸੇ ਦੇ ਦਿਲ ਨੂੰ ਚੋਟ ਪਹੁੰਚੇ, ਕਿਸੇ ਦੀ ਜਿਸਮ ਨੂੰ, ਜਾਨ ਨੂੰ ਚੋਟ ਪਹੁੰਚੇ, ਜਾਂ ਕਿਸੇ ਦੇ ਮਾਲ ਨੂੰ ਚੋਟ ਪਹੁੰਚੇ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਖਤਰਾ ਸਿਰਫ ਤਿੰਨ ਥਾਂ ਤੇ ਹੁੰਦਾ ਹੈ: ਜਾਨ ਨੂੰ ਖਤਰਾ, ਮਾਲ ਨੂੰ ਖਤਰਾ, ਇੱਜ਼ਤ ਆਬਰੂ ਨੂੰ ਖਤਰਾ। ਹੋਰ ਕੀ ਖਤਰਾ ਹੁੰਦਾ? ਇਸ ਤੋਂ ਇਲਾਵਾ ਕੋਈ ਖਤਰਾ ਹੁੰਦਾ?
ਅਗਰ ਕੋਈ ਮਨੁੱਖ ਕਹਿ ਦੇ ਮੈਂ ਖਤਰੇ 'ਚ ਹਾਂ, ਜਾਨ ਨੂੰ ਖਤਰਾ ਹੋਵੇਗਾ, ਜਾਨ ਨੂੰ ਖਤਰਾ ਨਹੀਂ ਤੇ ਮਾਲ ਨੂੰ ਖਤਰਾ ਹੋਵੇਗਾ, ਤੇ ਜੇ ਮਾਲ ਨੂੰ ਖਤਰਾ ਨਹੀਂ ਤੇ ਇੱਜ਼ਤ ਆਬਰੂ ਅਸਮਤ ਨੂੰ ਖਤਰਾ ਹੋਵੇ, ਹੋਰ ਕੀ ਖਤਰਾ ਹੁੰਦਾ ਹੈ? ਕੋਈ ਕਿਸੇ ਦੀ ਜਾਨ ਲਈ ਖਤਰਾ ਹੈ, ਕੋਈ ਕਿਸੇ ਦੇ ਮਾਲ ਲਈ ਖਤਰਾ ਹੈ, ਕੋਈ ਕਿਸੇ ਦੀ ਇੱਜ਼ਤ ਆਬਰੂ ਲਈ ਖਤਰਾ ਹੈ, ਬਣ ਗਿਆ ਹੈ, ਪਾਪ ਹੈ, ਪਾਪ ਹੈ। ਪਾਪੀ ਐਸਾ ਕਰਦੇ, ਪਾਪ ਹੈ। ਪਰ ਹੱਦ ਹੋ ਗਈ, ਕੋਈ ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ, ਮੰਦਰ ਮਸਜਿਦ ਗੁਰਦੁਆਰੇ ਜਾ ਰਿਹਾ ਹੈ, ਤੇ ਕਬੀਰ ਕਹਿੰਦੇ ਨੇ ਪਾਪ ਪੁੰਨ ਦੋਏ ਇੱਕ ਬਰਾਬਰ ਹੀ ਨੇ, ਬਰਾਬਰ ਹੀ ਨੇ। ਹੈਰਾਨਗੀ ਹੈ। ਅਗਰ ਇਸ ਦੀ ਗਹਿਰਾਈ 'ਚ ਨਹੀਂ ਜਾਓਗੇ ਤਾਂ ਫਿਰ ਕਬੀਰ ਨਾਲ ਸੰਬੰਧ ਜੋੜਨਾ ਔਖਾ ਹੋ ਜਾਏਗਾ। ਪਾਪ ਪੁੰਨ ਦੋਏ ਏਕ ਸਮਾਨ। ਮਨੁੱਖ ਪਾਪ ਕਿਉਂ ਕਰਦਾ ਹੈ? ਦੁੱਖ ਪਾਪ ਤੋਂ ਪੈਦਾ ਹੁੰਦਾ ਹੈ। ਦੁੱਖ ਮਨੁੱਖ ਦੀ ਮੰਗ ਨਹੀਂ ਹੈ, ਦੁੱਖ ਮਨੁੱਖ ਦੀ ਲੋੜ ਨਹੀਂ ਹੈ, ਦੁੱਖ ਮਨੁੱਖ ਦੀ ਚਾਹਤ ਨਹੀਂ ਹੈ। ਤੇ ਜੇ ਪਾਪ ਤੋਂ ਹੀ ਦੁੱਖ ਪੈਦਾ ਹੁੰਦਾ ਹੈ, ਜੋ ਇਸਲਾਮ ਕਹਿੰਦਾ ਹੈ, ਈਸਾਈਅਤ ਕਹਿੰਦੀ ਹੈ, ਤਾਂ ਫਿਰ ਮਨੁੱਖ ਕਿਉਂ ਕਰਦਾ ਹੈ ਪਾਪ? ਕਿਉਂਕਿ ਮਨੁੱਖ ਦੀ ਦੁੱਖ ਤੇ ਮੰਗ ਨਹੀਂ ਹੈ, ਫਿਰ ਇਹ ਬੀਜ ਕਿਉਂ ਬੋਂਦਾ ਹੈ? ਇਸ ਵਾਸਤੇ ਭਾਰਤ ਦੇ ਚਾਰੇ ਧਰਮ, ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ, ਦੁੱਖ ਦਾ ਕਾਰਨ ਪਾਪ ਨਹੀਂ ਮੰਨਦਾ, ਅਗਿਆਨ। ਮਨੁੱਖ ਦੂਜੇ ਨੂੰ ਇਸ ਵਾਸਤੇ ਚੋਟ ਪਹੁੰਚਾਉਂਦਾ ਹੈ, ਇਹ ਸੋਚ ਕੇ ਮੈਂ ਦੂਜੇ ਨੂੰ ਚੋਟ ਪਹੁੰਚਾ ਰਿਹਾ। ਅਗਿਆਨੀ ਹੈ, ਇਹਨੂੰ ਪਤਾ ਨਹੀਂ ਦੂਜੇ ਨੂੰ ਪਹੁੰਚਾਈ ਹੋਈ ਚੋਟ ਕਈ ਗੁਣਾ ਵੱਧ ਵਾਪਸ ਆਏਗੀ, ਤੈਨੂੰ ਲੱਗੇਗਾ। ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ। ਤੂੰ ਕਿਸੇ ਦੀ ਪੱਗ ਲਾਈ ਹੈ, ਯਾਦ ਰੱਖ ਤੇਰੇ ਸਿਰ ਤੇ ਨਹੀਂ ਰਹਿਣੀ। ਤੂੰ ਕਿਸੇ ਦੇ ਰਸਤੇ 'ਚ ਕੰਡੇ ਵਿਛਾਏ ਨੇ, ਤੇਰੇ ਰਸਤੇ 'ਚ ਵੀ ਰੋੜੇ ਹੀ ਰੋੜੇ। ਰੱਬੀ ਨਹੀਂ, ਕੋਈ ਮਨੁੱਖ ਨਹੀਂ ਚਾਹੁੰਦਾ ਮੇਰੇ ਰਸਤੇ 'ਚ ਰੋੜੇ ਹੋ, ਕੋਈ ਮਨੁੱਖ ਨਹੀਂ ਚਾਹੁੰਦਾ ਮੇਰੀ ਪੱਗ ਲਵੇ, ਪਰ ਅਗਿਆਨ ਵਸ ਹੋ ਕੇ ਦੂਜੇ ਦੀ ਪੱਗ ਲਾਉਂਦਾ, ਪਰ ਕੌਣ ਦੱਸੇ ਦੂਜੇ ਦੀ ਨਹੀਂ ਲਾ ਰਿਹਾ, ਆਪਣੀ ਲਾ ਰਿਹਾ। ਦੂਜੇ ਦੇ ਰਸਤੇ ਦੇ ਵਿੱਚ ਕੰਡੇ ਨਹੀਂ ਵਿਛਾ ਰਿਹਾ, ਆਪਣੇ ਰਸਤੇ ਦੇ ਵਿੱਚ ਰੋੜੇ ਵਿਛਾ। ਪਰ ਅਗਿਆਨ ਕਰਕੇ ਮਨੁੱਖ ਪਾਪ ਕਰਦਾ ਹੈ, ਪਾਪ ਦੇ ਚੋਂ ਦੁੱਖ ਪੈਦਾ ਹੁੰਦਾ ਹੈ। ਦੁੱਖ ਦਾ ਬੀਜ ਪਾਪ ਨਹੀਂ ਹੈ, ਦੁੱਖ ਦਾ ਬੀਜ ਅਗਿਆਨ। ਅਗਿਆਨ ਤੋਂ ਪਾਪ, ਪਾਪ ਤੋਂ ਦੁੱਖ। ਅਗਿਆਨ ਤੋਂ ਪਾਪ ਦਾ ਬੂਟਾ ਪੈਦਾ ਹੁੰਦਾ ਹੈ ਤੇ ਪਾਪ ਦੇ ਬੂਟੇ ਨੂੰ ਦੁੱਖਾਂ ਦੇ ਫਲ ਲੱਗਦੇ। ਪਾਪ ਮਨੁੱਖ ਅਗਿਆਨ ਕਰਕੇ ਕਰਦਾ।
ਤੇ ਜੇ ਅਗਿਆਨ ਕਰਕੇ ਹੀ ਬਾਣੀ ਪੜ੍ਹ ਰਿਹਾ ਹੈ, ਅਗਿਆਨ ਕਰਕੇ ਹੀ ਸੇਵਾ ਕਰ ਰਿਹਾ ਹੈ ਗੁਰਦੁਆਰੇ ਦੀ, ਕਿਸੇ ਪ੍ਰਕਾਰ ਦੀ ਲੰਗਰ ਦੀ ਸੇਵਾ ਕਰ ਰਿਹਾ ਹੈ, ਜੋੜਿਆਂ ਦੀ ਸੇਵਾ ਕਰ ਰਿਹਾ ਹੈ, ਪ੍ਰਬੰਧਕੀ ਦੀ ਸੇਵਾ ਕਰ ਰਿਹਾ ਹੈ, ਅਗਿਆਨ ਕਰਕੇ ਪਾਠ ਕਰਕੇ, ਅਗਿਆਨ ਕਰਕੇ ਕਥਾ ਕੀਰਤਨ ਕਰ ਰਿਹਾ ਹੈ, ਪਤਾ ਨਹੀਂ ਬਰਦਾਸ਼ਤ ਕਰੋਗੇ ਕਿ ਨਹੀਂ। ਪਾਪ ਪੁੰਨ ਦੋਏ ਏਕ ਸਮਾਨ, ਪਾਪ ਤੇ ਇਹ ਪੁੰਨ ਦੋਵੇਂ ਇੱਕੋ ਕੁਛ, ਕਿਉਂਕਿ ਮੂਲ ਬੁਨਿਆਦ ਤੇ ਥੱਲੇ ਅਗਿਆਨ। ਅਗਿਆਨ ਕਰਕੇ ਜਦ ਪੁੰਨ ਕੀਤਾ ਜਾਂਦਾ, ਉਸ ਪੁੰਨ ਦੇ ਚੋਂ ਹੰਕਾਰ ਪੈਦਾ ਹੁੰਦਾ ਹੈ, ਨਿਰੰਕਾਰ ਨਹੀਂ ਪੈਦਾ ਹੁੰਦਾ। ਅਹੰਕਾਰ ਕਰਕੇ ਜਦ ਪੁੰਨ ਕੀਤਾ ਜਾਂਦਾ, ਉਹਦੇ 'ਚ ਦੁਸ਼ਮਣੀ ਦੇ ਜਜ਼ਬੇ ਜਨਮ ਲੈਂਦੇ ਨੇ, ਨਿਰਵੈਰਤਾ ਨਹੀਂ ਪੈਦਾ ਹੁੰਦਾ, ਨਹੀਂ ਪੈਦਾ। ਅਗਿਆਨ ਕਰਕੇ ਜਦ ਕੋਈ ਲੰਗਰ ਦੀ ਸੇਵਾ ਕਰਦਾ ਹੈ, ਗੁਰਦੁਆਰੇ ਦੀ ਸੇਵਾ ਕਰਦਾ ਹੈ ਜਾਂ ਪ੍ਰਬੰਧਕੀ ਢਾਂਚੇ ਦੇ 'ਚ ਆਉਂਦਾ ਹੈ, ਇਸ ਸੇਵਾ ਦੇ ਵਿੱਚ ਫੋਕਾ ਹੰਕਾਰ ਪੈਦਾ ਹੁੰਦਾ ਹੈ, ਕਰਤਾਰ ਨਹੀਂ ਪੈਦਾ ਹੁੰਦਾ। ਅਗਿਆਨ, ਪਾਪ ਪੁੰਨ ਦੋਏ ਏਕ ਸਮਾਨ, ਇੱਕੋ ਕੁਛ ਹੈ। ਪਾਪੀ ਦਾ ਪਾਪ ਅਗਿਆਨਤਾ ਤੇ ਖੜਾ ਹੈ, ਪੁੰਨੀ ਦਾ ਪੁੰਨ ਅਗਿਆਨ ਤੇ ਖੜਾ ਹੈ। ਪਾਪ ਪੁੰਨ ਦੋਏ ਏਕ ਸਮਾਨ।